ਤੇਈ, ਛੇ ਬਾਲਾਂ ਤੇਈ, ਛੇ ਬਾਲਾਂ ਤੇਈ, ਤੇਈ।
ਨਹੀਂ ਨਹੀਂ, ਪੀਸੀ ਵਰਲਡ ਤੇ ਹੈ ਨਹੀਂ ਵੀਰੇ ਲਾਈਵ।
ਏ
ਏ ਪਹਿਲਾ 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 ਵੱਜ ਗਿਆ ਵੀਰੇ,
ਪਹਿਲਾ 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 ਪਹਿਲਾ।
ਸਿਰਾ ਹੋਣਾ ਵੀਰੇ। ਰਣਜੀਤ ਸੋਤਾ ਵੀਰੇ, ਕਰੋ ਕਮੈਂਟ ਸਾਰੇ ਭਰਾ ਵੀਰੇ ਆਪੋ ਆਪਣੀ ਫੇਵਰੇਟ ਟੀਮ ਨੂੰ ਬਾਈ।
ਧੂਰੀ ਵਾਲਿਆ ਤੇਰੇ ਤਿੰਨ ਛੱਕੇ, ਰੁਪਈਆ ਇਕਵੰਜਾ ਸੌ ਆ ਜੇ ਰਣਜੇਸ਼ ਹੁੰਦੇ ਆ। ਧੂਰੀ ਵਾਲਿਆ ਇਕਵੰਜਾ ਸੌ, ਜਿਹਨੇ ਕੈਚ ਛੱਡਿਆ ਉਹਨੂੰ ਵੇਖ ਲਓ ਕਿੱਥੇ ਆ, ਖੜਾ ਗੱਗੂ ਲਵੇ।
ਇਕਵੰਜਾ ਸੌ ਲੱਗ ਗਿਆ ਬਾਈ,
ਜਿਹਨੇ ਕੈਚ ਛੱਡਿਆ ਉਹਦਾ ਵੀ ਢਿੱਲੋਂ ਕਹਿੰਦਾ ਵੀ ਸਨਮਾਨ ਕਰਾਂਗੇ। ਹਾਂ, ਜਿਹਨੇ ਕੈਚ ਛੱਡਿਆ Smalsar ਵਾਲੇ ਦਾ।
ਸਿਰਾ ਹੋ ਗਿਆ ਬਾਈ, ਇਸ ਤੋਂ ਉੱਪਰ ਕੁਛ ਨਹੀਂ ਬਾਈ।
ਆਓ ਰਹਿ ਗਏ ਸਤਾਰਾਂ। ਬੱਲੇ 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 ਬੱਲੇ।
ਬੱਲੇ ਬੱਲੇ, ਏ ਹਾਏ ਓਏ, ਕੈਚ ਛੱਡਤਾ ਵੀਰੇ ਇੱਕ ਹੋਰ ਬਾਈ,
ਇਹਦਾ ਦੂਜਾ ਕੈਚ ਆ, ਪਹਿਲਾਂ ਨੇ ਮੱਥੇ ਨਾਲ ਛੱਡਿਆ,
ਇੱਕ ਹੋਰ ਕੈਚ ਛੱਡਤਾ ਬਾਈ। ਚਾਰਾਂ 'ਚ ਰਹਿ ਗਏ ਉੱਨੀ।
ਇਹਦਾ ਦੂਜਾ ਕੈਚ ਆ। ਆਏ ਓਏ ਦੋਏ ਕਿੱਥੇ ਕੋਲਮੋ ਤੁਸੀਂ ਘੇਰੇ ਵਾਲੇ?
ਇੱਕ ਹੋਰ ਕੈਚ ਛੱਡਤਾ ਬਾਈ,
ਇਹ ਘੇਰੇ ਵਾਲੇ ਰੱਬੀ ਦੋਨੇ ਇੱਕੋ ਜਿਹੇ ਆ,
ਇੱਕ ਹੋਰ ਬਾਈ ਕੈਚ ਛੱਡਤਾ ਬਾਈ, ਇੱਕ ਹੋਰ ਬਾਈ ਕੈਚ ਛੱਡਤਾ ਬਾਈ।
ਕੈਚ ਹੀ ਨਹੀਂ ਫੜਦੇ। ਬਾਹਲੇ ਮੌਕੇ ਦਿੱਤੇ ਆ ਰੋਡੇ ਵਾਲਿਆਂ ਨੇ ਤੇ, ਪਰ ਸਮਾਲਸਰੀਏ ਕੈਰੀ ਨਹੀਂ ਕਰ ਰਹੇ ਕੈਚ।
ਏ
ਠਾ ਠਾ ਠਾ
ਠਾ ਠਾ ਠਾ ਹੋ ਗਈ ਆ ਜਸਕਰਨ ਸਿੱਧੂ ਵੀਰੇ।
ਠਾ। ਰਹਿ ਗਏ ਗਿਆਰਾਂ, ਤਿੰਨ ਬਾਲਾਂ ਹੁਣ। ਬਾਲਰ ਕੀ ਕਰਨ, ਕੈਚ ਤੇ ਕੋਈ ਫੜਦਾ ਹੈ ਨਹੀਂ।
ਠੀਕ ਆ ਠੀਕ ਆ ਰਣਜੀਤ ਸੋਤਾ ਜੀ।
ਬਾਲਰ ਕੀ ਕਰਨ,
ਤਿੰਨਾਂ ਤੇਰਾਂ,
ਦੋ ਕੈਚ ਪਹਿਲੇ ਦੋ ਓਵਰਾਂ 'ਚ ਹਰਮਨ ਤੇ ਛੱਡਦੇ।
ਕੈਚ ਛੱਡਤੇ ਵੀਰੇ।
ਤਿੰਨ ਬਾਲਾਂ ਗਿਆਰਾਂ,
ਭੁਪਿੰਦਰ ਬਰਾੜ ਜੀ ਕਮੈਂਟਰੀ ਜੋਗਾ ਕਰਦਾ ਪਿਆ ਵੀਰੇ ਥੋਏ ਵਾਲਾ।
ਗਿਆਰਾਂ, ਗਿਆਰਾਂ, ਗਿਆਰਾਂ।
ਏ
ਏ ਦੋ ਬਾਲਾਂ ਦਾ ਹੈ ਕੋਈ ਤਾੜੀ ਤੂੜੀ।
ਦੋਵਾਂ ਚ ਗਿਆਰਾਂ,
ਪਹਿਲਾਂ ਵੀ ਰੋਟੇ ਵਾਲੇ ਲਾਸਟ ਬਾਲ ਤੱਕ ਖੇਡੇ ਆ ਤੇ ਖੇਡਦੇ ਆ ਵੀ ਲਾਸਟ ਤੱਕ ਹੀ ਆ। ਦੋ ਚ ਗਿਆਰਾਂ, ਦੋ ਚ ਗਿਆਰਾਂ,
ਦੋਵਾਂ ਚ ਗਿਆਰਾਂ ਵੀਰੇ,
ਗਿਆਰਾਂ। ਰੁਪਈਆ ਇਕਵੰਜਾ ਸੌ ਜੇ ਧੂਰੀ ਵਾਲਾ ਦੋ ਛੱਕੇ ਮਾਰ ਕੇ ਰਨ ਚੇਸ ਕਰਦਾ। ਗਿਆਰਾਂ ਸੌ।
ਤੇ ਹੁਣ ਬੈਟਸਮੈਨ ਭੱਜਿਆ ਫਿਰਦਾ, ਹੁਣ ਦੱਸੋ ਯਾਰ। ਆ ਤੇ ਸਾਡੇ
ਦੋਵਾਂ ਚ ਗਿਆਰਾਂ ਵੀਰੇ,
ਦੱਸ ਯਾਰ, ਆ ਕਿਲੋ ਆੜੀ ਦੇ ਪਿੰਡ ਦਾ।
ਦੋਵਾਂ ਚ ਗਿਆਰਾਂ।
ਏ
ਏ ਓਏ ਹੋਏ ਹੋਏ,
ਓਏ ਇੱਕ ਬਾਲ ਪੰਜ ਰਹਿ ਗਏ ਮਲਖੋ।
ਪੰਜ ਰਹਿ ਗਏ ਵੀਰੇ, ਇੱਕ ਬਾਲ ਪੰਜ ਵੀਰੇ,
ਇੱਕ ਬਾਲ ਪੰਜ, ਪੰਜ, ਪੰਜ।
ਕਿੰਨੇ ਸਕੋਰ ਹੋ ਗਏ?
ਹਾਂ ਬਾਈ, ਦੁਬਾਰੇ ਪਲੰਟੀ ਲਵਾਉਣੀਆਂ ਵੇਖ ਲਓ ਤੇ ਪੰਜ ਹੀ ਰਹਿੰਦੇ, ਇਹ ਚੋਂ ਕੀ ਕੱਟੀਏ ਵੇਖ ਲਓ, ਆਪ ਹੀ ਸਿਆਣੇ ਤੁਸੀਂ ਸਮਾਜ ਸਰੀਓ।
ਇੱਕ ਬਾਲ ਪੰਜ ਰਹਿ ਗਏ ਬਾਈ।
ਹਾਂ
ਕਮੈਂਟ ਕਰਕੇ ਦੱਸੋ ਵੀਰੇ ਮੈਚ ਕਿਵੇਂ ਲੱਗਿਆ ਤੇ ਹੁਣ ਕੌਣ ਜਿੱਤੂਗਾ ਵੀਰੇ, ਆਪਣੀ ਰਾਏ ਦਿਓ ਛੇ ਛੇ ਦੀ ਬਾਈ।
ਏ
ਏ ਵਾਏ, ਵਾਈਟ, ਇੱਕ ਚਾਰ ਵੀਰੇ।
ਵਾਈਡ ਵਾਈਡ, ਚਾਰ ਹੀ ਰਹਿ ਗਏ।
ਮੈਚ ਵੀ ਦੱਸੋ ਬਾਈ ਕਿਵੇਂ ਲੱਗ ਰਿਹਾ ਸਾਰੇ ਜਿਸ ਕਾਰਨ, ਨਾਲੇ ਦੱਸੋ ਫਿਰ ਕੌਣ ਜਿੱਤੂਗਾ ਬਾਈ।
ਚਾਰ ਚਾਰ ਚਾਰ
ਚਾਰ।
ਏ
ਓਏ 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 ਓਏ, ਜਿੱਤ ਗਈ Smalsar. ਹੱਲਾ ਗੁੱਲਾ ਹੋ ਗਿਆ ਮੁਲਕੋ, ਜਿੱਤ ਗਈ ਵੀਰੇ। ਓ ਓ ਓ ਉਧਰ
ਸਵਾਦ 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 ਬਾਈ, ਜਿੱਤੀ ਜਿਹੜੀ ਮਰਜ਼ੀ ਤਾੜੀਆਂ ਮਾਰਦੇ ਜੇ, ਖੇਡ ਵਧੀਆ ਲੱਗੀ ਦੋਨੇ ਪਾਸਿਓਂ।
ਵੇ ਭੰਗੜੇ ਬਾਈ, ਵੇਖ ਬਾਈ ਭੰਗੜੇ ਪੈਂਦੇ ਉਧਰ ਵੇਖੋ।
ਤੇ ਸਮਾਲਸਰ ਵਾਲੇ ਦੋਨੇ ਫੀਲਡਰਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਚ ਇੱਥੇ ਤੱਕ ਲਿਆਂਦਾ, ਨਹੀਂ ਪਹਿਲਾਂ ਵੀ ਨਿਬੜ ਜਾਂਦਾ ਜੇ ਕੈਚ ਕਰ ਲੈਂਦੇ।
ਸਿਰਾ ਹੋ ਗਿਆ ਵੀਰੇ, ਭੰਗੜੇ ਪਾ ਕੇ ਸਮਾਲ
ਹਾਂ, ਜਿਹੜੇ ਲਾਟ ਬਾਲ ਫੜ ਕੇ ਲੈ ਕੇ ਆਏ ਆ, ਉਹਨਾਂ ਦਾ ਧੰਨਵਾਦ।
ਸਿਰਾ ਹੋ ਗਿਆ ਬਾਈ ਯਾਰ। ਮੈਚ ਦੱਸੋ ਬਾਈ ਕਿਵੇਂ ਲੱਗਿਆ ਬਾਈ?
ਕ੍ਰਿਕਟ ਜਿੱਤ ਗਈ ਦੋਵੇਂ ਟੀਮਾਂ ਆਪਣੀਆਂ।